ਦੀ ਅਮਰ ਸਿੰਘ ਦਾ ਨਾਮ ਆ ਜੀ ਸਾਡੀ ਚਾਚਾ ਜੀ ਦੀ ਲੜਕੀ ਆ ਕੁਲਵਿੰਦਰ ਕੌਰ ਤੇ ਘਟਨਾ ਕਰਮਾ ਤੁਸੀਂ ਵੇਹੀ ਲਿਆ ਜੋ ਮੀਡੀਆ ਚੱਲਣ ਦਿਆ ਇੱਕ ਉਹਨਾਂ ਤਕਾਰ ਹੋਇਆ ਵਾ ਆਪਣੇ ਕੰਗਣਾ ਦੇ ਨਾਲ ਤੇ ਉਹਨਾਂ ਨੇ ਕੋਈ ਕੋਈ ਹੋ ਗਿਆ ਉਹ ਚੈਕਿੰਗ ਤੋਂ ਵੀ ਚੈੱਕ ਨਾ ਕਰਾਉਂਦੀ ਹੋਗੀ ਇਹਨਾਂ ਮੀਡੀਆ ਵਾਲਿਆਂ ਨੇ ਇੱਕ ਸੋਛਾ ਦਾ ਸ਼ਰਤ ਵੀ ਉਹਦੇ ਲੱਫੜਾ ਮਾਰਤਾ ਬਿਲਕੁਲ ਚਲਦੀ ਹੈ ਹਾਂ ਜੀ ਮੋੜ ਤੋਂ ਹੀ ਪਰਿਵਾਰ ਸਾਡਾ ਜਿਹੜਾ ਵਾ ਇਹ ਫੌਜੀ ਕੇ ਫੌਜੀ ਹੋਏ ਆ ਆਰਮੀ ਚ ਹੋਏ ਆ ਪੰਜ ਸਾਡੇ ਫੌਜੀ ਪਹਿਲਾਂ ਹੋ ਚੁਕੇ ਕਪਟਨ ਦੇ ਰੈਂਕ ਤੱਕ ਹੋ ਚੁਕੇ ਆ ਜਿਹੜੀ ਇਹ ਕੰਗਣਾ ਕਹਿ ਰਹੀ ਆ ਵੀ ਇਹ ਅਤਵਾਦੀ ਆ ਫਰਾਨੇ ਆ ਇਹਨਾਂ ਨੇ ਘੱਟ ਦੀ ਜੰਗ ਵੀ ਲੜੀ 65 ਦੀ ਵੀ ਲੜੀ ਕਿਉਂ ਅਤਵਾਦੀ ਹੀ ਨੇ ਜੰਗਾਂ ਲੜੀਆਂ ਪਹਿਲਾਂ ਉਹ ਜ਼ਰੂਰ ਸਾਡੀ ਲੜਕੀ ਨੇ ਬੋਲਿਆ ਵੀ ਤੂੰ ਇਹ ਆ ਗੱਲਾਂ ਬੋਲੀਆਂ ਰੁਦਕਾਰ ਹੋਇਆ ਸੇਧ ਉਹਦਾ ਤੁੰਦੂ ਮੈਮ ਹੋਈ ਆ ਉਹ ਇਹ ਲਬਜ਼ ਜ਼ਰੂਰ ਬੋਲਦੀ ਸੁਣ ਰਹੀ ਮੀਡੀਆ ਸਾਹਮਣੇ ਕੋਈ ਲੱਫੜ ਨਹੀਂ ਬਿੰਦਾਬਾਦ ਜਿੰਦਾਬਾਦ ਕਾਜਿੰਗਾਬਾਦ ਜਿੰਦਾਬਾਦ ਜਿੰਦਾ ਜਿਹੜੇ ਭਾਸ਼ਾ ਹੈ ਕਾਜਿੰਗਾਬਾਦ ਜਿੰਦਾਬਾਦ ਜਿੰਦਾਬਾਦ ਅਧਰਨ ਨੂੰ ਕਹਾਂਗੇ ਕਾਜਿੰਗਾਬਾਦ ਜਿੰਦਾਬਾਦ ਜਿੰਦਾਬਾਦ ਨਾਲ ਕੀ ਰਿਸ਼ਤਾ ਹੈ ਤੇ ਕੀ ਕਹਿਣਾ ਚਾਹੁੰਦੇ ਸਾਰੇ ਕੰਮ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਜੀ ਅਮਰ ਸਿੰਘ ਨਾਮ ਆ ਜੀ ਸਾਡੀ ਚਾਚਾ ਜੀ ਦੀ ਲੜਕੀ ਆ ਕੁਲਵਿੰਦਰ ਕੌਰ ਤੇ ਇਹ ਘਟਨਾ ਕਰ ਮਾ ਤੁਸੀਂ ਵੇਖ ਹੀ ਲਿਆ ਜੋ ਮੀਡੀਆ ਚੱਲਣ ਦਿਆ ਇੱਕ ਉਹਨਾਂ ਦਾ ਕਾਰ ਹੋਇਆ ਆਪਣੇ ਕੰਗਣਾ ਦੇ ਨਾਲ ਤੇ ਉਹਨਾਂ ਨੇ ਕੋਈ ਕੋਈ ਹੋ ਗਿਆ ਹੋਗਾ ਚੈਕਿੰਗ ਤੋਂ ਵੀ ਚੈੱਕ ਨਾ ਕਰਾਉਂਦੀ ਹੋਗੀ ਇਹਨਾਂ ਮੀਡੀਆ ਵਾਲਿਆਂ ਨੇ ਇੱਕ ਸੋਸ਼ਾ ਸੜਤਾ ਵੀ ਉਹਦੇ ਲਫੜ ਮਾਰਤਾ ਬਿਲਕੁਲ ਸਾਡੀ ਲੜਕੀ ਨੇ ਲਫੜ ਨਹੀਂ ਮਾਰਿਆ ਜੇਕਰ ਦੇ ਮਾਰਿਆ ਤਾਂ ਸਾਨੂੰ ਦਿਖਾਉਣਾ ਸਾਡਾ ਤੇ ਮੁੱਢ ਤੋਂ ਹੀ ਪਰਿਵਾਰ ਜਿਹੜਾ ਵਾ ਆਰਮੀ ਚ ਆ ਫੌਜ ਤੋਂ ਦਾਦਿਆਂ ਤੋਂ ਲੈ ਕੇ ਚਲਦੀ ਹੈ ਹਾਂ ਜੀ ਮੁੱਢ ਤੋਂ ਹੀ ਪਰਿਵਾਰ ਸਾਡਾ ਜਿਹੜਾ ਵਾ ਇਹ ਫੌਜੀ ਚ ਫੌਜੀ ਹੋਏ ਆ ਆਰਮੀ ਚ ਹੋਏ ਆ ਪੰਜ ਸਾਡੇ ਫੌਜੀ ਪਹਿਲਾਂ ਹੋ ਚੁੱਕੇ ਕਪਟਨ ਦੇ ਰੈਂਕ ਤੱਕ ਹੋ ਚੁੱਕੇ ਆ ਜਿਹੜੀ ਇਹ ਕੰਗਣਾ ਕਹਿ ਰਹੀ ਆ ਵੀ ਇਹ ਅਤਵਾਦੀ ਆ ਫਰਾਨੇ ਆ ਇਹਨਾਂ ਨੇ 71 ਦੀ ਜੰਗ ਵੀ ਲੜੀ 65 ਦੀ ਵੀ ਲੜੀ ਕਿਉਂ ਅਤਵਾਦੀ ਹੀ ਨੇ ਜੰਗਾਂ ਲੜੀਆਂ ਪਹਿਲਾਂ ਇਹ ਬਿਲਕੁਲ ਗਲਤ ਬੋਲ ਰਹੀ ਆ ਪਹਿਲਾਂ ਵੀ ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲੀ ਸੀ ਵੀ ਮਾਤਾ ਭੈਣਾਂ ਨੂੰ ਬੋਲੀ ਸੀ ਵੀ ਇਹ ਟਕੇ ਟਕੇ ਦੀਆਂ 100 100 ਤੇ ਦਿਹਾੜੀ ਤੇ ਆਈਆਂ ਸੀ ਉਹ ਜਰੂਰ ਸਾਡੀ ਲੜਕੀ ਨੇ ਬੋਲਿਆ ਵੀ ਤੂੰ ਇਹ ਆ ਗੱਲਾਂ ਬੋਲੀਆਂ ਜੇ ਤੂੰ ਕਰ ਰਿਹਾ ਥੇ ਉਹਨਾਂ ਦਾ ਤੂੰ ਤੂੰ ਮੈਮ ਹੋਈ ਆ ਉਹ ਇਹ ਲਬਜ਼ ਜਰੂਰ ਬੋਲਦੀ ਸੁਣ ਰਹੀ ਮੀਡੀਆ ਸਾਹਮਣੇ ਕੋਈ ਲਫੜ ਨਹੀਂ ਵੇਖਿਆ ਸੀ ਕੋਈ ਗੱਲ ਨਹੀਂ ਇਹਦੀ ਜਾਂਚ ਹੋਊਗੀ ਨਕਵਾਰੀ ਹੋਊਗੀ ਸਾਰਾ ਸਾਹਮਣੇ ਆਜੂਗਾ ਜੀ ਸੱਚ ਹੁਣ ਮੰਗ ਕੀ ਕਰਨਾ ਚਾਹੁੰਦੇ ਅਸੀਂ ਮੰਗੇ ਕਰਨੀ ਚਾਹੁੰਦੇ ਜੋ ਸੱਚ ਉਹ ਸਾਹਮਣੇ ਦਿਖਾਇਆ ਜਾਵੇ ਜੇ ਥੱਪੜ ਮਾਰਿਆ ਤਾਂ ਹਮ ਦਿਖਾਇ ਇਹ ਬਿਲਕੁਲ ਜਿਹੜੀ ਅਤਵਾਦੀ ਦੱਸੰਦੇ ਅਤਵਾਦੀ ਨਹੀਂਗੇ ਪੰਜਾਬ ਦੇ ਸਾਰੇ ਯੋਧੇ ਆ ਸੂਰਬੀਰੇ ਆ ਕੀ ਕਰੇ 16 ਸਾਲ ਤੋਂ ਲੜਕੀ ਜਿਹੜੀ ਆ ਉਹ ਆਰਮੀ ਚ ਕੰਮ ਕਰ ਰਹੀ ਆ ਕੀ ਉਹਨੇ ਪਹਿਲਾਂ ਅੱਜ ਤੋਂ ਪਹਿਲਾਂ ਕੋਈ ਇਹੋ ਜਿਹਾ ਕੋਈ ਹਰਕਤ ਹੋਈ ਏ ਕੋਈ ਹੋਰ ਵੀ ਕਰ ਰਹੇ ਆ ਸਾਡੇ ਪੰਜਾਬ ਦੇ ਜਵਾਨ ਕਰਨਦੇ ਆ ਆਰਮੀ ਚ ਨੌਕਰੀ ਕਰਨਦੇ ਆ ਸਰਵਿਸ ਕਰਨਦੇ ਆ ਸਾਰੇ ਅਤਵਾਦੀ ਆ ਅੱਜ ਇੱਕ ਚਰਚਿਤ ਮਾਮਲਾ ਹੈ ਕਿ ਇੱਕ ਜਿਹੜੀ ਜਵਾਨ ਹੈ ਜਿਹੜੇ ਦਾ ਨਾਮ ਹੈ ਜਾ ਰਿਹਾ ਕਿ ਤਲੀ ਤੇ ਆ ਮੈਂ ਉਸ ਤੋਂ ਬੋਲ ਰਿਹਾ ਹਾਂ ਜਿਹੜਾ ਨੌਜੋਬ ਚੇੜ ਮਾਰ ਗਿਆ ਕੀ ਆ ਪੂਰਾ ਮਾਮਲਾ ਦੇਖੋ ਜੀ ਜਿਹੜੀ ਅੱਜ ਇਹ ਘਟਨਾ ਘਟੀ ਆ ਸਾਨੂੰ ਵੀ ਮੀਡੀਆ ਰਾਹੀਂ ਜਿਹੜਾ ਉਹ ਪਤਾ ਲੱਗਾ ਵਾ ਸਾਡੀ ਕੋਈ ਫੋਨ ਤੇ ਗੱਲਬਾਤ ਨਹੀਂ ਹੋਈ ਔਰ ਤੁਹਾਨੂੰ ਉੱਥੇ ਪਤਾ ਲੱਗਾ ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੀ ਸਿਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਗਾਉਂਦੇ ਆ ਪਰਸ ਵੀ ਉਤੋਂ ਤੂੰ ਤੂੰ ਮੈਂ ਮੈਂ ਜਿਹੜੀ ਉਹ ਹੋਈ ਆ ਉਹਦੇ ਵਿੱਚੋਂ ਹੀ ਸਾਡਾ ਕੁਝ ਹੋਇਆ ਇਸ ਬਚਾਲੇ ਉਹਨਾਂ ਦਾ ਸਾਡੀ ਭੈਣ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ ਕਿ ਜਿਹੜਾ ਕੰਗਰਾਂ ਦੇ ਬਾਰੇ ਉਹਨਾਂ ਨੇ ਕਿਹਾ ਕਿ 100-100 ਰੁਪਏ ਦਿਹਾੜੀ ਦੇ ਦੱਸਦੇ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਮੋਰਚੇ ਦੇ ਵਿੱਚ ਸ਼ਾਮਲ ਹੋਣੀਆਂ ਸੀ ਇਹ ਵੀ ਗੱਲ ਉਹਨਾਂ ਨੇ ਕਹੀ ਹੈ ਦੇਖੋ ਜਦੋਂ ਤੂ ਤੂ ਮੈਮਾ ਹੋ ਗਈ ਤੇ ਕੰਗਰਾਂ ਲੋਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ ਸਾਡੀਆਂ ਧੀਆ ਭੈਣਾਂ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਟਕੇ ਟਕੇ ਦੀਆਂ ਬੀਬੀਆਂ 100-100 ਰੁਪਏ ਦਿਹਾੜੀ ਆਉਂਦੇ ਆ ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ ਇਹ ਸੁਭਾਵਿਕ ਆ ਜਦੋਂ ਤੁਸੀਂ ਕਿਸੇ ਦੀ ਮਾ ਪੈਨ ਨੂੰ ਮਾੜਾ ਬੋਲੋਗੇ ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ ਤੇ ਫਿਰ ਸੁਭਾਅਕ ਕੀ ਆ ਵੀ ਕਿਤੇ ਨਾ ਕਿਤੇ ਆ ਹੋ ਜਾਂਦਾ ਇਹਦਾ ਕੀ ਲੱਗਦਾ ਕਿ ਕਿਸਾਨੀ ਸੰਘਰਸ਼ ਦੇ ਨਾਲ ਲਗਾਤਾਰ ਜੁੜੇ ਹੁੰਦੇ ਟਰਨ ਨਾਲ ਗੱਲਬਾਤ ਕਰਦੇ ਨੇ ਜਦੋਂ ਜਾਂਦੇ ਸੀ ਕੋਈ ਹੋਰ ਗੱਲਬਾਤ ਦੇਖੋ ਕੋਈ ਬਾੜੀ ਲੰਬੀ ਚੌੜੀ ਇੱਥੇ ਸਾਡੀ ਉਹਨਾਂ ਦਾ ਵਿਚਾਰ ਨਹੀਂ ਹੁੰਦੀ ਪਰ ਸੋਸ਼ਲ ਮੀਡੀਆ ਜਮਾਨਾ ਮੀਡੀਆ ਜਮਾਨਾ ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ ਕੌਣ ਕੀ ਬੋਲ ਰਿਹਾ ਕੌਣ ਕੀ ਨਹੀਂ ਬੋਲ ਰਿਹਾ ਅੱਜ ਕੋਈ ਘੜੇ ਦਾ ਗੱਲਬਾਤ ਹੋਈ ਹੋਣਾ ਨਹੀਂ ਅੱਜ ਨਹੀਂ ਕੋਈ ਗੱਲਬਾਤ ਪੰਗਰ ਨੋਟ ਇੱਕ ਵੀਡੀਓ ਜਾਰੀ ਕੀਆ ਗਿਆ ਹੈ ਕਿ ਪੰਜਾਬ 'ਚ ਅੱਤਵਾਦ ਫੇਰ ਰਿਹਾ ਇਸ ਨੂੰ ਦੇ ਜਦੋਂ ਉਹਨਾਂ ਕੋ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅੱਗ ਲਾਉ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ ਇਹ ਤੋਂ ਪਹਿਲਾਂ ਵੀ ਬਹੁਤ ਕੁਝ ਉਹ ਬੋਲਦੇ ਰਹੇ ਆ ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੀ ਉਹਨਾਂ ਨੇ ਅੱਜ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ ਦੂਜਾ ਤੀਜਾ ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਉਹਨਾਂ ਕਾਦੀ ਸੈਕਟਰ ਦੇ ਖਿਲਾਫ ਰਿਸ਼ਤੀ ਸ਼ਿਕਾਇਤ ਵੀ ਕੀਤੀ ਹੈ ਵਿਭਾਗ ਕੀ ਕਹਿੰਦਾ ਚੋ ਠੀਕ ਆ ਜਿਹੜੀ ਉਹ ਅਨਕਵਾਰੀ ਦੇ ਵਿੱਚ ਜੋ ਆਊਗਾ ਤੇ ਕੋਈ ਗੱ ਇਸ ਕਾਰਵਾਈ ਦਾ ਡਰ ਸਤਾ ਰਿਹਾ ਕਿ ਟੱਟ ਦੇ ਤੋਂ ਵੀ ਕਾਰਵਾਈ ਹੋ ਸਕਦੀ ਬਿਲਕੁਲ ਨਹੀਂ ਇਹ ਕਾਨੇ ਦਾ ਨਹੀਂ ਜਥੇਬੰਦੀ ਵਾਲਾ ਕੋਈ ਰੂਟ ਪਲੈਨ ਜੱਟ ਗਿਆ ਉਹ ਉਹ ਅਸੀਂ ਸਾਰਾ ਜਿਹੜਾ ਉਹ ਕੱਲੋਂ ਤੋਂ ਦੱਸ ਦਾਂਗੇ ਜਥੇਬੰਦੀ ਨਾਲ ਖੜੀ ਡੱਟ ਕੇ ਖੜੀ ਹੋਈ ਹੈ ਜਥੇਬੰਦੀ ਵੀ ਖੜੀ ਹੋਈ ਆ ਹੋਰ ਵੀ ਸੰਸਥਾ ਜਿਹੜੀਆਂ ਉਹ ਖੜੀਆਂ ਹੋਈਆਂ ਜੋ ਅਸੀਂ ਵੇਖ ਰਹੇ ਆ ਇੱਕ ਦੋ ਬੱਚਿਆਂ ਜਿਹਕੇ ਕਰ ਰਹੇ ਸੀ ਬੱਚੇ ਹਾਂ ਅਸੀਂ ਬੱਚਿਆਂ ਦਾ ਤਾਂ ਜਿਗਰ ਕਰ ਰਹੇ ਆ ਬਾਰ-ਬਾਰ ਭੀ ਅਜੇ ਤੱਕ ਮੀਡੀਆ ਨੇ ਬੱਚੇ ਜਿਹੜੇ ਉਹ ਨਹੀਂ ਦਿਖਾਏ ਛੋਟੇ ਬੱਚੇ ਆ 9 ਸਾਲ ਦੀ ਕੁੜੀਆ ਵਾ 9 10 ਦੀ 5 6 ਸਾਲ ਦਾ ਕਾਕਾ ਵਾ ਤੇ ਉੱਥੇ ਭਾਜੀ ਤੇ ਭੈਣ ਦੋਵੇਂ ਜਿਹੜੇ ਆ ਰਹਿੰਦੇ ਆ ਹੋਰ ਕੋਈ ਉੱਥੇ ਨਹੀਂ ਹੈਗਾ ਤੇ ਅਸੀਂ ਚਾਹੁੰਦੇ ਆ ਵੀ ਮੀਡੀਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਕਿ ਉਹ ਕਿਹਦੇ سپੁਰਦ ਆ ਜਿਹੜੇ ਪਰਿਵਾਰ ਆ ਜਿਹੜਾ ਵਿਆਹ ਕਦੋਂ ਕੋ ਹੁੰਦਾ ਹੈ ਉਹਦਾ ਕਿ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਕਿ ਕਿੰਨੇ ਕੁ ਸਾਲ ਹੋ ਕੇ ਵਿਆਹ ਹੋਇਆ ਇਹ 14 15 ਦੇ ਵਿੱਚ ਮੇਰੇ ਸਾ ਵਿਆਹ ਹੁੰਦਾ ਜਿਹੜੇ ਇਹਨਾਂ ਦੇ ਖਤੀ ਰਹੂਗੀ ਕਰਦੇ ਨੇ ਉਹ ਉਹ ਵੀ ਇਸੇ ਵਿਭਾਗ ਦੇ ਵਿੱਚ ਹੀ ਹੈ ਹਾਂਜੀ ਉਹਨਾਂ ਦੀ ਡਿਊਟੀ ਵੀ ਉੱਥੇ ਜੀ ਹੁਣ ਜਿਹੜੀ ਦਿੱਕਤ ਸ਼ਿਕਾਇਤ ਹੈ ਇੱਕ ਮਜੂਤਾ ਨੂੰ ਕਰਦਾ ਹੈ ਜਿਵੇਂ ਕਿਰਾ ਹੋਣਾ ਕਿ ਸੁਰੱਖਿਆ ਦੇ ਵਿੱਚ ਉਹ ਖੁਦ ਤਨਾਤ ਨੇ ਦੇ ਸੁਰੱਖਿਆ ਭੰਗ ਕਰਦੇ ਨੇ ਤੇ ਕੀ ਲੱਗਦਾ ਕੀ ਹੈ ਦੇਖੋ ਜੀ ਤੁਸੀਂ ਮੈਨੂੰ ਬਾਰ-ਬਾਰ ਸਵਾਲ ਕਰ ਰਹੇ ਹੋ ਜਦੋਂ ਜਿਹੜੇ ਜਿਹੜੇ ਐਮਪੀ ਆ ਜਾਂ ਵੱਡੇ ਅਹੁਦੇ ਤੇ ਆ ਉਹਨਾਂ ਨੂੰ ਵੀ ਆਪਣੇ ਸ਼ਬਦਾਂ ਦੀ ਜਿਹੜੀ ਉਹ ਮर्यादा ਰੱਖਣੀ ਚਾਹੀਦੀ ਆ ਇਹ ਥੋੜਾ ਵੀ ਜੋ ਮੂੰਹ ਚਾਓ ਸਾਡੀਆਂ ਧੀਆ ਭੈਣਾ ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਦੱਸੋ ਤੇ ਫਿਰ ਭਾਵਨਾਵਾਂ ਦੇ ਕਿਤੇ ਨਾ ਕਿਤੇ ਭਾਈ ੜਕ ਜਾਂਦੀਆਂ ਵਾ ਇਹ ਪਹਿਲਾਂ ਸਿਕਿਉਰਿਟੀ ਤੋਂ ਗੱਲ ਹੋਈ ਆ ਇਹ ਬਾਅਦ ਦੇ ਵਿੱਚ ਸਾਰਾ ਕੁਝ ਹੋਇਆ ਵਾ ਜੋ ਸਾਨੂੰ ਮੀਡੀਆ ਰਹੀਂ ਪਤਾ ਲੱਗ ਰਿਹਾ ਕੀ ਮੰਗ ਕੀ ਕਰਨਾ ਚਾਹੀਏ ਮੰਗ ਦੇਖੋ ਜੀ ਸਵੇਰ ਤਾਈ ਪਤਾ ਲੱਗੂ ਕਲੀਅਰ ਅਸੀਂ ਜਾਣੇ ਆ ਪਤਾ ਕਰਦੇ ਆ ਵੀ ਕੀ ਘਟਨਾ ਵਾਪਰੀ ਆ ਕੀ ਨਹੀਂ ਆ ਉਹ ਜਿਹੜੀ ਉਹਦੀ ਜਾਂਚ ਹੋਣੀ ਚਾਹੀ ਘਟਨਾਕ੍ਰਮ ਤੋਂ ਬਾਅਦ ਕੋਈ ਗਲਬਤ ਹੋਈ ਥਾਡੀ ਬਿਲਕੁਲ ਨਹੀਂ ਹੋਈ ਕਿ ਕਰਨ ਕੀ ਰਿਆ ਗਲਬਤ ਕਿਉਂ ਨਹੀਂ ਹੋ ਸਕੀ ਉਹਨਾਂ ਦਾ ਕੋਈ ਫੋਨ ਪਾਨ ਖੋਲਿਆ ਹੋਇਆ ਅਸੀਂ ਲਾਉਂਦੇ ਰਹਿ ਚੁੱਕਦੇ ਨਹੀਂ ਹਾਦੀ ਕੀ ਨਾਮ ਹੈ ਤੁਹਾਡਾ ਤੇ ਇਸ ਘਟਨਾਕ੍ਰਮ ਨੂੰ ਕਿਵੇਂ ਦੇ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਂ ਸਰਵਨ ਸਿੰਘ ਬਾਉਪੁਰ ਕਿਸਾਨ ਮੇ ਦੁਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ ਜੋ ਵੀ ਘਟਨਾ ਵਾਪਰਦੀਆਂ ਉਹ ਕਿਤੇ ਨਾ ਕਿਤੇ ਕਿਤੇ ਰੋਸ ਤੋਂ ਨਿਕਲਦੀਆਂ ਜੋ ਸਾਨੂੰ ਮੀਡੀਆ ਰਹੀ ਇਹ ਗੁੜੀਆਂ ਦਾ ਪਤਾ ਲੱਗਾ ਹਲਦੀ ਘੜੀ ਦੇ ਮੇਰੇ ਖਾਲਾ ਵੀ ਹਿੰਦ ਕਦੀ ਗੁੜੀਆ ਦੇ ਮੱਥੇ ਵੀ ਨਹੀਂ ਲੱਗੇ ਜੂੰ ਵਿਆਹੀ ਆ ਕਾਫੀ ਲੰਮੇ ਸਮੇਂ ਤੋਂ ਪਰ ਜੋ ਵੀ ਕੁਝ ਹੋਇਆ ਉਹਨਾਂ ਦਾ ਜੋ ਡਿਊਟੀ ਆ ਡਿਊਟੀ ਦੇ ਵਿੱਚ ਮੁਲਾਜ਼ਮ ਜਿਹੜਾ ਉਹ ਪੂਰਾ ਆਪਣੀ ਡਿਊਟੀ ਨਿਭਾਉਂਦਾ ਜੋ ਸਾਨੂੰ ਪਤਾ ਲੱਗਾ ਕਿ ਜੋ ਪਰਸ ਤੇ ਮੋਬਾਈਲ ਜਿਹੜਾ ਉਹਨਾਂ ਦਾ ਟ੍ਰੇਸ ਕਰਨਾ ਹੈ ਜਾਂ ਸਕੈਨ ਕਰਨਾ ਹੁੰਦਾ ਸਕਿਉਰਿਟੀ ਜਿਹੜੀ ਹਿੰਦੀ 에ਰਪੋਰਟ ਤੇ ਬਹੁਤ ਜ਼ਿਆਦਾ ਸਖਤ ਹੁੰਦੀ ਆ ਆਪਾਂ ਨੂੰ ਸਾਰਿਆਂ ਨੂੰ ਪਤਾ ਉੱਥੇ ਉਹਨਾਂ ਦੀ ਸਕਿਉਰਿਟੀ ਤੇ ਤਲਾਸੀ ਤੋਂ ਤੂੰ ਤੂੰ ਮੈ ਮੈ ਹੋਈ ਆ ਤੂੰ ਤੂੰ ਮੈ ਮੈ ਦੇ ਵਿੱਚੋਂ ਜੋ ਕੁਝ ਆਇਆ ਉਹ ਸਾਹਮਣੇ ਫਿਰ ਗਾਂ ਦੀ ਗਾਂ ਗਾਂ ਲੜੀ ਨਾ ਲੜੀ ਬਣਦੀ ਆਈ ਆ ਪਰ ਇਹਦੇ ਵਿੱਚ ਜਿਹੜਾ ਵੀ ਮੰਨ ਲਓ ਤੁਸੀਂ 12 13 ਲੱਖ ਲੋਕਾਂ ਨੇ ਉਹਨਾਂ ਨੂੰ ਚੁਣਿਆ ਨੌ ਵਿਧਾਨ ਸਭਾ ਦੇ ਹਲਕਿਆਂ ਦਾ ਉਹ ਐਮਪੀ ਆ ਤੇ ਉਹਨਾਂ ਨੂੰ ਕਦੇ ਨਾ ਕਦੇ ਸ਼ਬਦਾਂ ਦੀ ਮਰਜ਼ਾਦਾ ਰੱਖਣੀ ਚਾਹੀਦੀ ਆ ਕਿਉਂਕਿ ਹਰ ਜਿਹੜਾ ਵਿਅਕਤੀ ਆ ਉਹਨੂੰ ਆਪਦੇ ਅਹੁਦੇ ਦੀ ਮਰਜ਼ਾਦਾ ਜਿਹੜੀ ਆ ਉਹ ਪੂਰੇ ਤੌਰ ਤੇ ਰੱਖਣੀ ਚਾਹੀਦੀ ਆ ਅਸੀਂ ਇਹ ਇਹ ਨਹੀਂ ਆਂਦੇ ਵੀ ਬਹੁਤ ਖੁਸ਼ੀ ਦੀ ਗੱਲ ਆ ਬਹੁਤ ਮਾੜੀ ਗੱਲ ਆ ਇਹ ਚੰਗੀ ਗੱਲ ਨਹੀਂ ਪਰ ਇਹਨੂੰ ਕਿਤੇ ਨਾ ਕਿਤੇ ਫਸਾਇਆ ਗਿਆ ਕਿਤੇ ਨਾ ਕਿਤੇ ਉਸ ਗੱਲ ਤੋਂ ਕਰੋਪ ਕੀਤਾ ਗਿਆ ਨਹੀਂ ਤੇ ਕੋਈ ਵੀ ਮੁਲਾਜ਼ਮ ਜਿਹੜਾ ਆਪਦੀ ਚੰਗੀ ਭਲੀ ਡਿਊਟੀ ਕਰਦਾ ਨੌਕਰੀ ਕਰਦਾ ਉਹਨਾਂ ਨੂੰ ਨੌਕਰੀ ਜਿਹੜੇ ਮੁਲਾਜ਼ਮ ਸਾਡੇ ਪਰਿਵਾਰਾਂ ਜੋ ਆ ਕਿਸਾਨ ਮਜ਼ਦੂਰਾਂ ਦੇ ਬੱਚੇ ਨੌਕਰੀਆਂ ਕਰਦੇ ਆ ਉਹਨਾਂ ਨੂੰ ਨੌਕਰੀਆਂ ਕਰਨ ਦੇਣੀਆਂ ਚਾਹੀਦੀਆਂ ਇਹੋ ਜਿਹੇ ਬਿਆਨ ਜਿਹੜੇ ਆ ਸਾਡੇ ਜਿਹੜੇ ਨੇਤਾ ਵਾ ਭਾਵੇਂ ਐਮਪੀ ਆ ਐਮਐਲਏ ਆ ਕੋਈ ਵੀ ਆ ਇਹਨਾਂ ਨੂੰ ਬਿਆਨ ਸੋਚ ਸਮਝ ਕੇ ਦੇਣੇ ਚਾਹੀਦੇ ਆ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਲਵਾੜ ਬਿਲਕੁਲ ਨਹੀਂ ਕਰਨਾ ਚਾਹੀਦਾ ਅੱਜ ਉਸ ਲੜਕੀ ਵੱਲੋਂ ਕੁਝ ਵੀ ਜਿਹੜਾ ਬਿਆਨ ਦਿੱਤਾ ਗਿਆ ਹੈ ਜਿਹੜਾ ਉੱਥੇ ਵੀਡੀਓ ਇੱਕ ਵਾਇਰਲ ਹੋ ਕੇ ਸਾਹਮਣੇ ਆਈ ਹੈ ਕਿ ਇਹ ਕੰਗਣਾ ਰਣੌਤ ਜਿਹੜੀ ਹੈ ਉਹ ਇਹ ਦਾਦੀ ਸੀਗੀ 100-100 ਰੁਪਏ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ ਉਹ ਆਸਾਨੀ ਮੋਰਚੇ ਵਿੱਚ ਲੈਈਆਂ ਜਾਂਦੀਆਂ ਨੇ ਤੇ ਉਸ ਵੇਲੇ ਉਹਨਾਂ ਦੀ ਮਾਤਾ ਵੀ ਜਿਹੜੀ ਉੱਥੇ ਮੌਜੂਦ ਸੀ ਵੇਖੋ 2021 20 ਕੀ ਦੇ ਵਿੱਚ ਮੋਰਚਾ ਦਿੱਲੀ ਲੱਗਾ ਜਿਹੜਾ ਸੈਂਟਰ ਦੇ ਵਜੀਰ ਭਾਜਪਾ ਦੇ ਸੀ ਕਿਹੜਾ ਕਿਹੜੀ ਗੱਲ ਨਹੀਂ ਉਹ ਬੋਲੇ ਪਰ ਉਹਦੇ ਵਿੱਚ ਜਦੋਂ ਇਹ ਸਕੋਲਟੀ ਤੋਂ ਗੱਲਾਂ ਆਈਆਂ ਤੇ ਫਿਰ ਉਹਨੇ ਇਹ ਜ਼ਰੂਰ ਕਿਹਾ ਹੋਊਗਾ ਕਿ ਇਹ ਲੋਕ ਜਿਹੜੇ ਆ ਇਹ ਸਾਡੇ ਲਗਾਤਾਰ ਕਿਸਾਨੀ ਮੋਰਚੇ ਦੇ ਵਿੱਚ ਬੈਠੇ ਜਿਹੜੇ ਲਗਾਤਾਰ ਮਿਹਨਤ ਕਸ਼ਲ ਲੋਗਾ ਤੇ ਜੇ ਉਹਨਾਂ ਨੂੰ ਟਕੇ ਟਕੇ ਦੇ ਉਹਨੇ ਕਿਹਾ ਗੁੜੀਆਂ ਨੇ ਤੇ ਇਹ ਗੱਲ ਕੋਈ ਗਲਤ ਨਹੀਂ ਗਈ ਉਹ ਬਿਲਕੁਲ ਕਈ ਕੰਗਣਾ ਦੇ ਇੱਕ ਨਹੀਂ ਨਿਗਾਹ ਬਿਆਨ ਆਏ ਆ ਬਹੁਤ ਬਿਆਨ ਉਹਦੇ ਜਿਹੜੇ ਆਏ ਆ ਉਹ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰਾਂ ਦੇ ਖਿਲਾਫ ਆਉਂਦੇ ਰਹਾ ਪਰ ਵੇਖੋ ਕਿਤੇ ਨਾ ਕਿਤੇ ਜਦੋਂ ਕੋਈ ਵੀ ਭਾਫ ਬਣਦੀ ਆ ਕਿਤੇ ਨਾ ਕਿਤੇ ਧੂਆ ਬਣਦਾ ਤੇ ਫਿਰ ਅੱਗ ਬਲਦੀ ਆ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਸਰਕਾਰ ਨੂੰ ਐਮਪੀਆ ਨੂੰ ਪ੍ਰਧਾਨ ਮੰਤਰੀ ਨੂੰ ਸਾਰਿਆਂ ਨੂੰ ਮਰਜ਼ਾਦਾ ਬੋਲਣ ਦੇ ਜ਼ਰੂਰ ਭਾਸ਼ਾ ਦੇ ਰੱਖਣੀ ਚਾਹੀਦੀ ਆ ਉਹਨੇ ਗੱਲ ਕਈ ਆ ਵੀ ਟਕੇ ਟਕੇ ਦੀਆਂ ਬੀਬੀਆਂ ਜਿਹੜੀਆਂ ਆ ਗਈਆਂ ਪਰ ਇਹ ਲੋਕ ਸੰਘਰਸ਼ੀ ਆ ਸੰਘਰਸ਼ੀਲ ਲੋਕ ਆ ਇਹ ਉਹਨਾਂ ਲੋਕਾਂ ਦੇ ਵਾਰਿਸ ਆ ਜਿਨ੍ਹਾਂ ਨੇ ਬੱਚਿਆਂ ਦੇ ਟੁਕੜੇ ਗਲਾਂ ਦੇ ਵਿੱਚ ਹਾਰ ਪਵਾਏ ਸਵਾ ਸਵਾ ਮਣ ਦੇ ਪੀਸਣੇ ਪੀਸੇ ਖੰਨੀ ਖੰਨੀ ਰੋਟੀ ਦੇ ਗੁਜ਼ਾਰਾ ਕੀਤਾ ਇੱਕ ਪਿਆਲਾ ਪਾਣੀ ਦਾ ਪੀਂਦੇ ਰ ਇਹ ਲੋਕ ਤੇ ਉਹਨਾਂ ਨੂੰ ਵੀ ਬਖਸ਼ਦੇ ਇਹ ਉਹਨਾਂ ਲੋਕਾਂ ਦੇ ਵਾਰਸ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੇ ਵੀ ਲੋਕ ਆ ਵੱਡੇ ਵਜ਼ੀਰ ਆ ਮੰਤਰੀ ਇਹਨਾਂ ਨੂੰ ਆਪਣੀ ਭਾਸ਼ਾ ਦੇ ਕੰਟਰੋਲ ਕਰਨਾ ਚਾਹੀਦਾ ਤੇ ਲੋਕਾਂ ਨੂੰ ਡਿਊਟੀਆਂ ਆਪਣੀਆਂ ਸਹੀ ਤਰੀਕੇ ਨਾਲ ਕਰਨ ਦੇਣੀਆਂ ਚਾਹੀਦੀਆਂ ਡਿਊਟੀ ਦੇ ਦੌਰਾਨ ਇੱਕ ਵੱਡੀ ਗੱਲੀ ਤੋਂ ਵੱਲ ਹੋਈ ਹੈ ਇਹ ਲੱਗਦਾ ਹੈ ਕਿ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੇ ਲੋਕ ਉੱਡੇ ਨੇ ਆ ਜਿਹੜੇ ਸਾਨੇ ਗੱਟਪੰਡੀਆਂ ਨੇ ਉਹ ਇਸ ਲੜਕੀ ਦੇ ਨਾਲ ਡਰ ਕੇ ਖੜੇ ਨੇ ਵੇਖੋ ਜਰੂਰ ਖਲੋਣ ਗਿਆ ਜਰੂਰ ਖਲੋਣਾ ਚਾਹੀਦਾ ਕਿਉਂਕਿ ਉਹਨੇ ਜੇ ਟਗੇ ਟਗੇ ਦਾ ਉਹਨੇ ਟਗੇ ਟਗੇ ਦੀਆਂ ਬੀਬੀਆਂ ਕਿਹਾ ਤੇ ਉਹਦੇ ਮਨ ਚ